ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਂਝ ਤਾਂ ਅਮਰੀਕਾ ਦੇ ਜਨ ਜੀਵਨ ਵਿੱਚ ਮੈਮੋਰੀਅਲ ਡੇ ਦਾ ਇੱਕ ਵਿਸ਼ੇਸ਼ ਮਹੱਤਵ ਹੁੰਦਾ ਹੈ। ਇਸ ਦਿਨ ਦੇਸ਼ ਵਾਸੀ ਆਪਣੇ ਵਤਨ ਦੇ ਸ਼ਹੀਦਾਂ ਦੀ ਯਾਦ ਮਨਾਉਂਦੇ ਨੇ। ਪਰ ਸਤਵੰਤ ਲਈ 1994 ਦਾ ਮੈਮੋਰੀਅਲ ਡੇ ਇੱਕ ਲਾਲ ਅੱਖਰੀ ਦਿਨ ਸੀ। ਇਹ ਉਹ ਦਿਨ ਸੀ ਜਦੋਂ ਉਹ ਨਵਤੇਜ ਨੂੰ ਪਹਿਲੀ ਵਾਰ ਮੈਰੀਲੈਂਡ ਦੇ ਬਾਲਟੀਮੋਰ ਸ਼ਹਿਰ ਵਿਖੇ ਮਿਲਣ ਲਈ ਅਮਰੀਕਾ ਆਈ ਸੀ। ਜਦੋਂ ਉਹ ਕਦੇ ਦਿੱਲੀ ਪੜ੍ਹਦੀ ਹੁੰਦੀ ਸੀ ਤਾਂ ਉਸ ਦੇ ਤੇ ਨਵਤੇਜ ਦੇ ਵਿਚਕਾਰ ਇੱਕ ਪੈਨ ਫਰੈਂਡ ਵਰਗੀ ਮਿੱਤਰਤਾ ਦਾ ਸੰਬੰਧ ਜੁੜ ਗਿਆ। ਦੋਵੇਂ ਆਪਣੀ ਹੌਬੀਜ਼ ਬਾਰੇ ਇੱਕ ਦੂਜੇ ਨੂੰ ਲਿਖਦੇ ਰਹਿੰਦੇ। ਕਦੇ-ਕਦੇ ਸਮਾਜਿਕ, ਧਾਰਮਿਕ, ਪਰਿਵਾਰਕ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਵੀ ਹੋ ਜਾਂਦਾ। ਇਹ ਸਿਲਸਿਲਾ ਕਈ ਸਾਲ ਜਾਰੀ ਰਿਹਾ। ਅਮਰੀਕਾ 'ਚ ਰਹਿੰਦਿਆਂ ਨਵਤੇਜ ਦੀ ਸੇਲਜ਼ਮੈਨ ਦੀ ਨੌਕਰੀ ਕਾਰਨ ਉਹਨੂੰ ਦੂਰ ਦੁਰਾਡੇ ਥਾਵਾਂ ਦਾ ਸਫ਼ਰ ਕਰਨਾ ਪੈਂਦਾ ਸੀ। ਕਦੇ ਉਹ ਫਲੋਰੀਡਾ ਤੋਂ ਕੋਈ ਰੋਚਕ ਕਾਰਡ ਭੇਜ ਛੱਡਦਾ, ਕਦੇ ਕੋਲੋਰਾਡੋ ਜਾਂ ਵਰਮਾਂਟ ਦੇ ਰਮਣੀਕ ਸਥਾਨਾਂ ਦੀਆਂ ਤਸਵੀਰਾਂ ਦੇ ਕੈਲੰਡਰ। ਸਤਵੰਤ ਉਹਨੂੰ ਕਦੇ ਆਪਣੀਆਂ ਲਿਖੀਆਂ ਗਜ਼ਲਾਂ ਤੇ ਕਦੇ ਕਹਾਣੀਆਂ ਭੇਜਦੀ ਰਹਿੰਦੀ। ਸਾਹਿਤ ਵਿੱਚ ਰੁਚੀ ਰੱਖਦਾ ਨਵਤੇਜ ਉਹਨਾਂ ਤੇ ਕੋਈ ਸਵਾਦਲੀ ਟਿੱਪਣੀ ਵੀ ਭੇਜ ਦਿੰਦਾ। ਅਕਸਰ ਹਰ ਕੁੜੀ ਦਾ ਮਨ ਇੱਕ ਫੋਟੋ ਫਿਲਮ ਵਾਂਗ ਸੈਂਸੀਟਿਵ ਹੁੰਦਾ। ਉਹਦੇ ਖਿਆਲਾਂ 'ਚ ਜੇ ਕਦੇ ਕਿਸੇ ਯੁਵਕ ਦਾ ਪ੍ਰਤੀਬਿੰਬ ਕੋਈ ਮਿੱਠੀ ਜਿਹੀ ਝਲਕ ਵਿਖਾ ਦੇਵੇ ਤਾਂ ਉਹ ਇੰਨੀ ਡੂੰਘੀ ਛਾਪ ਛੱਡ ਜਾਂਦਾ। ਬਸ ਦਿਨੇ ਰਾਤ ਉਹ ਇੱਕ ਪੁਜਾਰਨ ਵਾਂਗ ਉਸੇ ਹੀ ਧਿਆਨ 'ਚ ਮਗਨ ਰਹਿਣ ਲੱਗ ਪੈਂਦੀ ਹੈ। ਹੌਲੀ-ਹੌਲੀ ਸਤਵੰਤ ਦੀਆਂ ਲੇਖਣੀਆਂ ਵਿੱਚੋਂ ਨਵਤੇਜ ਪ੍ਰਤੀ ਉਤਪੰਨ ਹੁੰਦੇ ਸਨੇਹ ਦੀ ਸੁਗੰਧ ਆਣੀ ਸ਼ੁਰੂ ਹੋ ਗਈ। ਹਜ਼ਾਰਾਂ ਮੀਲ ਬੈਠੇ ਨਵਤੇਜ ਦੇ ਮਨ 'ਚ ਉਸ ਅਛੂਤੇ ਪਿਆਰ ਦੀ ਮਹਿਕ ਨੇ ਉਹ ਰੰਗ ਭਰਿਆ ਕਿ ਉਸ ਨੇ ਸਤਵੰਤ ਨੂੰ ਦਿੱਲੀ ਫੋਨ ਕਰਨੇ ਸ਼ੁਰੂ ਕਰਤੇ। ਮਾਂ-ਬਾਪ ਦੀ ਕੱਲੀ-ਕੱਲੀ ਔਲਾਦ ਹੋਣ ਕਰਕੇ ਸਤਵੰਤ ਦਾ ਪਾਲਣ ਪੋਸ਼ਣ ਬੜੇ ਲਾਡਾਂ ਪਿਆਰਾਂ ਨਾਲ ਹੋਇਆ ਸੀ। ਡੈਡੀ ਏਅਰ ਫੋਰਸ ਵਿੱਚ ਵਿੰਗ ਕਮਾਂਡਰ ਸੀ। ਬਦਲੀਆਂ ਹੁੰਦੀਆਂ ਰਹਿਣ ਕਰਕੇ ਉਹਨਾਂ ਨੇ ਸਤਵੰਤ ਦਾ ਹੋਸਟਲ 'ਚ ਰਹਿਣਾ ਉਚਿਤ ਸਮਝਿਆ। ਸਤੰਬਰ 1992 'ਚ ਜਦੋਂ ਉਹਦੇ ਡੈਡੀ ਦੀ ਪੋਸਟਿੰਗ ਜੰਮੂ ਹੋਈ ਤਾਂ ਬਦਕਿਸਮਤੀ ਨਾਲ ਉਹਦੀ ਮੰਮੀ ਦਿਮਾਗੀ ਟਿਊਮਰ ਕਾਰਨ ਰੱਬ ਨੂੰ ਪਿਆਰੀ ਹੋ ਗਈ ਸੀ। ਉਹਨਾਂ ਦਿਨਾਂ ਵਿੱਚ ਉਹਦੇ ਡੈਡੀ ਦੇ ਦੋਸਤ ਕਰਨਲ ਬੱਤਰਾ ਵੀ ਦਿੱਲੀ ਰਹਿੰਦੇ ਸਨ। ਉਹਨਾਂ ਦੀ ਬੇਟੀ ਤਾਰਾ ਉਹਦੇ ਨਾਲ ਪੜ੍ਹਦੀ ਸੀ। ਹੋਰ ਕੋਈ ਨਜ਼ਦੀਕੀ ਰਿਸ਼ਤੇਦਾਰ ਕੋਲ ਨਾ ਹੋਣ ਕਰਕੇ ਕਰਨਲ ਸਾਹਿਬ ਤੇ ਉਹਨਾਂ ਦੀ ਪਤਨੀ ਨੇ ਉਹਦੀ ਕਾਫੀ ਦੇਖ-ਰੇਖ ਕੀਤੀ। ਹੁਣ ਜਦੋਂ ਉਹਦੀ ਕੰਪਿਊਟਰ ਟ੍ਰੇਨਿੰਗ ਖਤਮ ਹੋਈ ਤਾਂ ਉਹ ਉਸ ਨੂੰ ਹੋਸਟਲ ਤੋਂ ਘਰ ਹੀ ਲੈ ਗਏ। ਪੰਜਾਬ ਸਿੰਧ ਬੈਂਕ ਵਿੱਚ ਪ੍ਰੋਗਰਾਮਰ ਦੀ ਨੌਕਰੀ ਵੀ ਲਗਵਾ ਦਿੱਤੀ। ਪਰਿਵਾਰ ਵਿੱਚ ਰਹਿਣ ਕਰਕੇ ਉਹਨੂੰ ਮਾਂ ਦਾ ਅਕਸਰ ਵਿਛੋੜਾ ਸਹਿਣ ਵਿੱਚ ਕਾਫੀ ਹਿੰਮਤ ਮਿਲੀ।
1994 ਦੀ ਮਾਰਚ ਵਿੱਚ ਨਵਤੇਜ ਛੁੱਟੀਆਂ 'ਤੇ ਦਿੱਲੀ ਆਇਆ ਹੋਇਆ ਸੀ। ਅਸ਼ੋਕਾ ਹੋਟਲ ਵਿੱਚ ਠਹਿਰਿਆ ਸੀ ਉਹ। ਉਹਦੇ ਆਉਣ ਤੋਂ ਕੁਝ ਹਫ਼ਤੇ ਪਹਿਲਾਂ ਕਰਨਲ ਬੱਤਰਾ ਦੀ ਪੋਸਟਿੰਗ ਪੂਨੇ ਹੋ ਜਾਣ ਕਰਕੇ ਸਤਵੰਤ ਦੇ ਡੈਡੀ ਦਿੱਲੀ ਆਏ ਤੇ ਉਹਦੇ ਲਈ ਡਿਫੈਂਸ ਕਲੋਨੀ 'ਚ ਇੱਕ ਕਿਰਾਏ ਦਾ ਫਲੈਟ ਲੈ ਕੇ ਦੇ ਗਏ। ਨਵਤੇਜ ਦੀ ਇਸ ਯਾਤਰਾ ਸਮੇਂ ਦੋਵੇਂ ਵਾਰੀ-ਵਾਰੀ ਖੁੱਲ੍ਹੇ ਵਾਤਾਵਰਣ ਵਿੱਚ ਮਿਲੇ। ਸਤਵੰਤ ਨੂੰ ਨਵਾਂ-ਨਵਾਂ ਪਿਆਰ ਮਿਲਿਆ। ਉਹਨੇ ਨਵਤੇਜ ਦਾ ਬੜਾ ਆਦਰ ਕੀਤਾ। ਇੱਕ ਕਾਮਯਾਬ ਅਮੈਰੀਕਨ ਹੋਣ ਦੇ ਨਾਤੇ ਨਵਤੇਜ ਕਾਫੀ ਖੁੱਲ੍ਹਾ ਖਰਚਾ ਕਰਦਾ ਰਿਹਾ। 2 ਹਫ਼ਤੇ ਲਈ ਉਸ ਨੇ ਮਰੂਤੀ ਕਾਰ ਕਿਰਾਏ 'ਤੇ ਲੈ ਲਈ। ਕਦੇ ਉਹ ਆਗਰੇ ਤਾਜ ਮਹਿਲ ਦੇਖਣ ਚਲੇ ਜਾਂਦੇ, ਕਦੇ ਖਜੁਰਾਹੋ ਤੇ ਕਦੇ ਜੈਪੁਰ। ਮਾਂ-ਬਾਪ ਕੋਲ ਨਾ ਹੋਣ ਕਰਕੇ ਦੋਹਾਂ ਨੇ ਇੱਕ ਦੂਜੇ ਦਾ ਪਿਆਰ ਰੱਜ ਕੇ ਮਾਣਿਆ ਸੀ। ਉਹਨਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਵਿਆਹ ਤੋਂ ਪਹਿਲਾਂ ਐਨੀ ਖੁੱਲ੍ਹ ਲੈਣ ਵੇਲੇ ਕੁਝ ਸਾਵਧਾਨੀ ਵੀ ਵਰਤਣੀ ਪੈਂਦੀ ਆ। ਉਂਝ ਸਤਵੰਤ ਕਦੇ-ਕਦੇ ਕਹਿ ਛੱਡਦੀ ਕਿ ਨਵਤੇਜ, ਲੱਗਦਾ ਅਸੀਂ ਠੀਕ ਨਹੀਂ ਕਰ ਰਹੇ। ਉੱਤਰ ਵਿੱਚ ਉਹ ਇੰਨਾ ਹੀ ਕਹਿ ਕੇ ਟਾਲ ਦਿੰਦਾ, ਮੈਂ ਤੈਨੂੰ ਬਾਹਲਾ ਚਿਰ ਹੁਣ ਕੱਲਿਆਂ ਨਹੀਂ ਰਹਿਣ ਦੇਣਾ। ਜੇ ਕੋਈ ਐਸੀ ਵੈਸੀ ਗੱਲ ਹੋ ਵੀ ਗਈ ਤਾਂ ਤੈਨੂੰ ਮੈਂ ਤੇਰੇ ਡੈਡੀ ਕੋਲੋਂ ਝੋਲੀ ਅੱਡ ਕੇ ਮੰਗ ਲੂੰਗਾ। ਉਹੀ ਗੱਲ ਹੋਈ ਜਿਹਦਾ ਡਰ ਸੀ। ਨਵਤੇਜ ਨੂੰ ਬਾਲਟੀਮੋਰ ਪਰਤਿਆਂ ਹਜੇ 6 ਹਫ਼ਤੇ ਹੋਏ ਸੀ ਕਿ ਸਤਵੰਤ ਉਲਟੀਆਂ ਕਰਨ ਲੱਗ ਪਈ। ਜਾਣ ਲੱਗਾ ਨਵਤੇਜ ਡਾਲਰ ਖਰਚ ਕੇ ਫੋਨ ਤਾਂ ਲਗਵਾ ਗਿਆ ਸੀ। ਉਹਨੇ ਕਾਲ ਕਰਕੇ ਨਵਤੇਜ ਨੂੰ ਰੋਂਦਿਆਂ-ਰੋਂਦਿਆਂ ਸਾਰੀ ਗੱਲ ਦੱਸੀ, ਜਿਹਦੇ ਤੇ ਉਸ ਨੇ ਦਿਲਾਸਾ ਵੀ ਦਿੱਤਾ। ਸਤਵੰਤ ਡਾਰਲਿੰਗ, ਘਬਰਾਉਣ ਦੀ ਕੋਈ ਲੋੜ ਨਹੀਂ। ਤੈਨੂੰ ਮੈਂ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਸਵੀਕਾਰ ਕੀਤਾ। ਮੇਰਾ ਵੱਸ ਚੱਲਿਆ ਤਾਂ ਮੈਂ ਤੈਨੂੰ ਤੱਤੀ ਵਾਹ ਨਹੀਂ ਲੱਗਣ ਦਊਂਗਾ। ਕੱਲ੍ਹ ਹੀ ਮੈਂ ਤੈਨੂੰ ਸਪਾਂਸਰਸ਼ਿਪ ਦੇ ਕਾਗਜ਼ ਤੇ ਏਅਰ ਟਿਕਟ ਭੇਜ ਰਿਹਾ। ਤੂੰ ਵਿਜ਼ਟਰ ਵੀਜ਼ਾ ਲੈ ਕੇ ਛੇਤੀ ਤੋਂ ਛੇਤੀ ਇੱਥੇ ਆ ਜਾ। ਡੈਡੀ ਕੋਲ ਇਸ ਗੱਲ ਦਾ ਭੋਗ ਵੀ ਨਾ ਪਾਈਂ। ਉਂਝ ਪਿਆਰ 'ਚ ਤਾਂ ਅਸੀਂ ਭਾਵੇਂ ਭੁੱਲ ਕਰ ਬੈਠੇ ਆਂ, ਪਰ ਐਨੀ ਛੇਤੀ ਸਾਨੂੰ ਸੰਤਾਨ ਦੀ ਜ਼ਿੰਮੇਵਾਰੀ 'ਚ ਨਹੀਂ ਪੈਣਾ ਚਾਹੀਦਾ। ਤੂੰ ਇੱਥੇ ਆ ਜਾਏਂਗੀ ਤਾਂ ਅਸੀਂ ਅਬੋਰਸ਼ਨ ਕਰਵਾ ਦੇਵਾਂਗੇ। ਬਾਅਦ ਵਿੱਚ ਕੁਝ ਸਾਲ ਮੌਜ ਮੇਲਾ ਕਰਕੇ ਫੈਮਿਲੀ ਬਣਾਉਣ ਬਾਰੇ ਸੋਚਾਂਗੇ, ਪਰ ਸਭ ਤੋਂ ਪਹਿਲਾਂ ਵਿਆਹ ਕਰਵਾ ਕੇ। ਸਤਵੰਤ ਦੇ ਡੈਡੀ ਨੂੰ ਜਦੋਂ ਉਹਨੇ ਸੈਰ ਲਈ ਜਾਣ ਦੀ ਖਬਰ ਦਿੱਤੀ ਤਾਂ ਉਹਨੂੰ ਅਚੰਭਾ ਵੀ ਹੋਇਆ ਤੇ ਖੁਸ਼ੀ ਵੀ। ਵੈਸੇ ਨਵਤੇਜ 'ਚ ਬੇਟੀ ਦੀ ਰੁਚੀ ਬਾਰੇ ਉਹ ਪਹਿਲਾਂ ਤੋਂ ਹੀ ਜਾਣਦੇ ਸੀ। ਪੰਜਾਬ ਸਿੰਧ ਬੈਂਕ ਦੇ ਚੇਅਰਮੈਨ ਉਹਦੇ ਵਾਕਫ ਸਨ, ਸੋ 6 ਮਹੀਨੇ ਦੀ ਸੈਰ ਲਈ ਛੁੱਟੀ ਮਿਲਣ ਵਿੱਚ ਕੋਈ ਔਂਕੜ ਹੀ ਨਾ ਆਈ। ਵੀਜ਼ੇ ਦੀ ਮਨਜ਼ੂਰੀ ਵੀ ਸਬੱਬ ਨਾਲ ਬਿਨਾਂ ਰੋਕ-ਟੋਕ ਮਿਲ ਗਈ। 10 ਦਿਨਾਂ 'ਚ ਹੀ ਉਹ ਨਵਤੇਜ ਕੋਲ ਜਾ ਪਹੁੰਚੀ ਸੀ। ਅਮਰੀਕਨ ਲੋਕ ਭਾਵੇਂ ਰਿਸ਼ਟ-ਪੁਸ਼ਟ ਤੇ ਸਵਾਸਥ ਪ੍ਰਤੀ ਕਾਫੀ ਸਤਰਕ ਹੁੰਦੇ ਨੇ, ਫਿਰ ਵੀ ਇੱਥੋਂ ਦੇ ਡਾਕਟਰਾਂ ਨੂੰ ਸਿਰ ਖੁਰਕਣ ਦੀ ਵਿਹਲ ਨਹੀਂ ਹੁੰਦੀ। ਕਈ ਵਾਰੀ ਉਹਨਾਂ ਦੀ ਅਪੁਆਇੰਟਮੈਂਟ ਲਈ ਹਫ਼ਤਿਆਂ ਬੱਧੀ ਇੰਤਜ਼ਾਰ ਕਰਨਾ ਪੈਂਦਾ, ਜਿੰਨਾ ਚਿਰ ਕੋਈ ਐਮਰਜੈਂਸੀ ਹੀ ਨਾ ਹੋਵੇ।
ਹੁਣ ਅਬੋਰਸ਼ਨ ਨੂੰ ਐਮਰਜੈਂਸੀ ਬਣਾਉਣ ਲਈ ਕਿਸੇ ਭਰੋਸੇਯੋਗ ਡਾਕਟਰ ਦੀ ਜਾਣ ਪਹਿਚਾਣ ਹੋਣੀ ਜ਼ਰੂਰੀ ਸੀ। ਕਿਸਮਤ ਨਾਲ ਨਵਤੇਜ ਦੇ ਦੋਸਤ ਡਾਕਟਰ ਹਮੀਦ ਦੀ ਵਾਕਫੀਅਤ ਇੱਕ ਤਜਰਬੇਕਾਰ ਸਰਜਨ ਨਾਲ ਹੋਈ, ਜੋ ਅਬੋਰਸ਼ਨ ਲਈ ਮਾਹਰ ਮੰਨਿਆ ਜਾਂਦਾ ਸੀ। ਸਤਵੰਤ ਦੇ ਅਮਰੀਕਾ ਆਉਣ ਵੇਲੇ ਉਹ 10 ਦਿਨਾਂ ਲਈ ਵਕੇਸ਼ਨ ਤੇ ਫਲੋਰੀਡਾ ਗਿਆ ਹੋਇਆ ਸੀ। ਡਾਕਟਰ ਹਮੀਦ ਨੇ ਟਰੰਕ ਕਾਲ ਕਰਕੇ ਉਹਨੂੰ ਸਾਰੀ ਹਾਲਤ ਦੱਸੀ, ਜਿਹਦੇ ਤੇ ਉਹਨੇ ਭਰੋਸਾ ਵੀ ਦਿਵਾਇਆ ਕਿ ਫਿਕਰ ਦੀ ਕੋਈ ਗੱਲ ਨਹੀਂ, ਉਹ ਛੁੱਟੀ ਤੋਂ ਵਾਪਸ ਆ ਕੇ ਅਬੋਰਸ਼ਨ ਦਾ ਕੰਮ ਨਜਿੱਠ ਲੂਗਾ। ਸੋ ਨਵਤੇਜ ਤੇ ਸਤਵੰਤ ਥੋੜ੍ਹੇ ਜਿਹੇ ਨਿਸ਼ਚਿਤ ਹੋ ਗਏ। ਸਭ ਤੋਂ ਪਹਿਲਾਂ ਨਵਤੇਜ ਨੇ ਇੱਕ ਹਫ਼ਤੇ ਦੀ ਵਕੇਸ਼ਨ ਮਨਜ਼ੂਰ ਕਰਵਾਈ। ਅੱਜ ਸਤਵੰਤ ਦਾ ਅਮਰੀਕਾ 'ਚ ਤੀਜਾ ਦਿਨ ਸੀ। ਉਹਦੇ ਮਨੋਰੰਜਨ ਲਈ ਨਵਤੇਜ ਨੇ ਕਿੰਨੇ ਸਾਰੇ ਪਲਾਨ ਬਣਾ ਰੱਖੇ ਸੀ। ਸ਼ਨੀਚਰਵਾਰ ਹੋਣ ਕਰਕੇ ਉਹ ਥੋੜ੍ਹਾ ਲੇਟ ਉੱਠੇ ਤੇ ਬਰੰਚ ਖਾ ਕੇ ਵਾਸ਼ਿੰਗਟਨ DC ਵੱਲ ਨਿਕਲ ਤੁਰੇ। ਸਾਰਾ ਦਿਨ ਵਾਈਟ ਹਾਊਸ, ਲਿੰਕਨ ਮੈਮੋਰੀਅਲ ਤੇ ਹੋਰ ਇਤਿਹਾਸਕ ਇਮਾਰਤਾਂ ਦਾ ਜਲਵਾ ਲੈਂਦੇ ਰਹੇ। ਨਵਤੇਜ ਨੇ ਦੋਹਾਂ ਲਈ ਸਪਿਰਿਟ ਆਫ ਬਾਲਟੀਮੋਰ ਦੇ ਜਹਾਜ਼ ਤੇ ਅੱਜ ਸ਼ਾਮ ਦੇ ਕਰੂਜ਼ ਦੀ ਰੈਜ਼ਰਵੇਸ਼ਨ ਵੀ ਕਰਵਾਈ ਹੋਈ ਸੀ। ਸ਼ਾਮ ਦੇ 8 ਵੱਜ ਗਏ। ਹੋਰ ਮਹਿਮਾਨਾਂ ਦੇ ਨਾਲ-ਨਾਲ ਜਹਾਜ਼ ਦੇ ਡੈਕ ਤੇ ਚੜ੍ਹਨ ਵੇਲੇ ਮਰਚੈਂਟ ਨੇਵੀ ਦੀ ਯੂਨੀਫਾਰਮ ਪਾਈ ਕਰਮਚਾਰੀਆਂ ਨੇ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ। ਮੋਟਰ ਡੀ ਉਹਨਾਂ ਦੇ ਰਿਜ਼ਰਵਡ ਟੇਬਲ ਲਾਗੇ ਦੋਹਾਂ ਨੂੰ ਬਿਠਾ ਕੇ ਚਲਾ ਗਿਆ। ਫਿਰੋਜ਼ੀ ਰੰਗਾ ਸਿਲਕ ਦਾ ਲੋ ਕੱਟ ਗਲੇ ਵਾਲਾ ਸੂਟ ਪਾ ਕੇ ਸਤਵੰਤ ਦਾ ਗੋਰਾ-ਗੋਰਾ ਜੋਬਨ ਇਸ ਤਰ੍ਹਾਂ ਉਜਾਗਰ ਹੋ ਰਿਹਾ ਸੀ ਕਿ ਜਹਾਜ਼ ਵਿੱਚ ਸਵਾਰ ਲੋਕੀ ਉਹਦੇ ਵੱਲ ਸਧਰਾਈਆਂ ਨਜ਼ਰਾਂ ਨਾਲ ਵੇਖ-ਵੇਖ ਪ੍ਰਸ਼ੰਸਾ ਕਰ ਰਹੇ ਸਨ। ਜਹਾਜ਼ ਦੀ ਲਾਉਂਜ ਦਾ ਮਾਹੌਲ ਮੱਧਮ ਟਿਮਟਿਮਾਉਂਦੀਆਂ ਰੌਸ਼ਨੀਆਂ ਕਾਰਨ ਬੜਾ ਰੋਮਾਂਟਿਕ ਲੱਗ ਰਿਹਾ ਸੀ। ਫਿਜ਼ਾ ਵਿੱਚ ਕਲੋਨ ਤੇ ਪਰਫਿਊਮ ਦੀ ਖੁਸ਼ਬੂ ਖਿੱਲਰੀ ਪਈ ਸੀ ਤੇ ਗੋਰੀਆਂ ਕਾਲੀਆਂ ਯੁਵਤੀਆਂ ਪਿੰਡੇ ਨਾਲ ਚਿੰਬੜੇ ਮਿੰਨੀ ਸਿਤਾਰਿਆਂ ਵਾਲੇ ਲੌਂਗ ਡਰੈਸਾਂ ਨਾਲ ਸੁਸੱਜਿਤ ਹੋ ਕੇ ਨਜ਼ਾਰੇ ਨੂੰ ਕਿਸੇ ਸ਼ਾਹੀ ਦਰਬਾਰ ਵਰਗਾ ਮਨਮੋਹਕ ਬਣਾ ਰਹੀਆਂ ਸੀ। ਸਾਰਾ ਡੈਕ ਪ੍ਰਸੰਨਚਿੱਤ ਜੋੜਿਆਂ ਨਾਲ ਭਰਿਆ ਪਿਆ। ਬੈੱਡ ਸਟੈਂਡ ਤੇ ਇੱਕ ਤਿੰਨ ਪੀਸ ਬੈਂਡ ਕੋਈ ਜਾਣੀ ਪਹਿਚਾਣੀ ਧੁਨ ਵਜਾ ਰਿਹਾ ਸੀ। ਜਹਾਜ਼ ਦੇ ਰਿਵਾਜ ਅਨੁਸਾਰ ਵੇਟਰ ਉਹਨਾਂ ਦੇ ਗਲਾਸਾਂ 'ਚ ਸ਼ੈਂਪੇਨ ਪਾ ਗਿਆ। ਥੋੜ੍ਹੇ ਚਿਰ ਪਿੱਛੋਂ ਦੋਹਾਂ ਨੇ ਬਫੇ ਦੀ ਕਤਾਰ 'ਚ ਖਲੋ ਕੇ ਡਿਨਰ ਖਾਣ ਲਈ ਆਪਣੀਆਂ ਟਰੇਆਂ ਭਰ ਲਿਆਂਦੀਆਂ। ਭੋਜਨ ਕਾਫੀ ਸੁਆਦਲਾ ਸੀ। ਅਣਗਿਣਤ ਆਈਟਮਾਂ ਸੀ। ਡਿਨਰ ਦੇ ਦੌਰਾਨ ਬੈਂਡ ਦੇ ਸੰਗੀਤਕਾਰਾਂ 'ਚ ਹੋਰ ਵੀ ਵਾਧਾ ਹੋਇਆ। ਥੋੜ੍ਹੇ ਚਿਰ ਵਿੱਚ ਡੈਕ ਦੇ ਵਿਚਕਾਰ ਸਥਿਤ ਥੱਲਿਓਂ ਰੌਸ਼ਨ ਹੋ ਰਿਹਾ ਡਾਂਸ ਫਲੋਰ ਨ੍ਰਿਤ ਕਰਦੇ ਜੋੜਿਆਂ ਨਾਲ ਭਰਨ ਲੱਗ ਪਿਆ। ਗਾਇਕਾਂ ਨੇ ਲੈਟਿਨ ਅਮੈਰੀਕਨ ਨ੍ਰਿਤ ਦੀ ਧੁਨ ਛੇੜੀ। ਨਵਤੇਜ ਪੱਛਮੀ ਨ੍ਰਿਤ ਕਲਾ 'ਚ ਕਾਫੀ ਪ੍ਰਾਵੀਣ ਲੱਗਦਾ ਸੀ। ਸਤਵੰਤ ਨੂੰ ਮਿਲਟਰੀ ਆਫੀਸਰਜ਼ ਮੈਸ ਦੀਆਂ ਪਾਰਟੀਆਂ ਦੇ ਅਭਿਆਸ ਕਾਰਨ ਉਹਦਾ ਸਹਿਯੋਗ ਦੇਣ ਵਿੱਚ ਕੁਝ ਵੀ ਮੁਸ਼ਕਿਲ ਪੇਸ਼ ਨਹੀਂ ਆਈ। ਦੋਵੇਂ ਕਿੰਨਾ ਚਿਰ ਤੱਕ ਸ਼ੈਂਪਨ ਦੇ ਲੋਰ ਤੇ ਪਿਆਰ ਦੇ ਜਜ਼ਬੇ ਅਧੀਨ ਆਪਣੇ ਭਾਵੁਕ ਅੰਗਾਂ ਦੇ ਜੌਹਰ ਦਿਖਾਉਂਦੇ ਰਹੇ।
ਕਰੂਜ਼ ਦੇ ਕੈਪਟਨ ਨੇ ਕੋਈ 2.5 ਘੰਟੇ ਦੇ ਅੰਦਰ-ਅੰਦਰ ਧੀਮੀ ਗਤੀ ਨਾਲ ਦਰਿਆ ਦੀ 15 ਮੀਲ ਦੀ ਸੈਰ ਕਰਾ ਕੇ ਜਹਾਜ਼ ਨੂੰ ਵਾਪਸ ਤੱਟ ਤੇ ਲਿਆਂਦਾ। ਸਤਵੰਤ ਨੂੰ ਅੱਜ ਸ਼ਾਮ ਦੀ ਇਹ ਰੰਗੀਨ ਆਊਟਿੰਗ ਬੜੀ ਰੋਚਕ ਲੱਗੀ ਸੀ। ਹਿੰਦੁਸਤਾਨੀ ਜੀਵਨ ਤੋਂ ਬਿਲਕੁਲ ਅਲੱਗ। ਜਹਾਜ਼ ਤੋਂ ਥੱਲੇ ਉਤਰਦਿਆਂ ਸਾਰੇ ਮੁਸਾਫਰਾਂ ਦੀਆਂ ਡਾਂਸ ਦੌਰਾਨ ਖਿੱਚੀਆਂ ਫੋਟੋਜ਼ ਦੀ ਪ੍ਰਦਰਸ਼ਨੀ ਲੱਗੀ ਹੋਈ ਸੀ। ਉਹਦੇ ਵਿੱਚ ਨਵਤੇਜ ਤੇ ਸਤਵੰਤ ਦੀ ਇੱਕ ਦੂਜੇ ਦੀਆਂ ਬਾਹਾਂ 'ਚ ਮਟਕਦਿਆਂ ਦੀ ਫੋਟੋ ਵੀ ਸੀ। ਸਤਵੰਤ ਨੂੰ ਬੜੀ ਪਸੰਦ ਆਈ। ਨਵਤੇਜ ਨੇ $7 ਦੇ ਕੇ ਉਹ ਖਰੀਦ ਲਈ। "I love you, Navtej." ਉਹ ਫੋਟੋ ਵੇਖਦੇ ਹੀ ਬੋਲੀ। "ਮੇਰੇ ਨਾਲੋਂ ਵੀ ਵੱਧ?" ਉਸ ਨੇ ਹੱਸ ਕੇ ਕਿਹਾ ਤੇ ਤੁਰਦਿਆਂ-ਤੁਰਦਿਆਂ ਦੋਹਾਂ ਨੇ ਇੱਕ ਦੀਰਘ ਚੁੰਬਨ ਸਾਂਝੀ ਕਰ ਲਈ। ਅਗਲੀ ਸਵੇਰ 7 ਵਜੇ ਕਿਸੇ ਦਾ ਫੋਨ ਆਇਆ ਤੇ ਦੋਹਾਂ ਦੀ ਨੀਂਦ ਖੁੱਲ੍ਹੀ। ਸਤਵੰਤ ਨੇ ਉੱਠ ਕੇ ਬ੍ਰੇਕਫਾਸਟ ਬਣਾਇਆ। ਐਨੇ ਚਿਰਾਂ ਪਿੱਛੋਂ ਆਲੂ ਵਾਲੇ ਪਰੌਂਠੇ ਖਾ ਕੇ ਸਵਾਦ ਆ ਗਿਆ। ਨਵਤੇਜ ਨੇ ਇੱਕ ਸੁੰਘੜ ਅੰਨਪੂਰਣਾ ਹੋਣ ਲਈ ਉਹਦੀ ਸਰਾਹਣਾ ਕੀਤੀ ਸੀ। "ਮੈਨੂੰ ਤਾਂ ਤੁਹਾਡੇ ਕਿਚਨ 'ਚ ਕੋਈ ਚੀਜ਼ ਲੱਭੀ ਨਹੀਂ। ਪਤਾ ਨਹੀਂ ਤੁਸੀਂ ਕਿਵੇਂ ਰਹਿੰਦੇ ਹੋ।" "ਸਵੀਟਹਾਰਟ, ਇਕੱਲੇ ਆਦਮੀ ਦਾ ਵੀ ਕੋਈ ਰਹਿਣਾ ਹੁੰਦਾ। ਮੈਂ ਤਾਂ ਹੁਣ ਤੱਕ ਇਹੀ ਸੱਖਣਾ ਜੀਵਨ ਜੀ ਰਿਹਾ। ਸ਼ੁਕਰ ਹੈ ਕਿ ਤੂੰ ਆ ਕੇ ਮੇਰਾ ਸੱਖਣਾਪਨ ਦੂਰ ਕਰਤਾ। ਹੁਣ ਤੁਸੀਂ ਉੱਠੋ, ਨਿਤਨੇਮ ਦਾ ਗੁਟਕਾ ਫੜ ਕੇ ਰੱਬ ਦਾ ਸ਼ੁਕਰ ਅਦਾ ਕਰਿਆ ਕਰੋ। ਮੈਨੂੰ ਥੋੜ੍ਹਾ ਕਿਚਨ ਸੈੱਟ ਕਰ ਲੈਣ ਦਿਓ।" "ਇੱਕ ਦੋ ਦਿਨ ਰੁਕ ਕੇ ਕਰ ਲਈਂ ਕਿਚਨ ਸੈੱਟ, ਹਜੇ ਆਪਣਾ ਜੈਟ ਲੈਗ ਵਾਲਾ ਥਕੇਵਾਂ ਤਾਂ ਲਾਹ ਲਾ।" "ਮੈਨੂੰ ਸਭ ਪਤਾ ਤੁਹਾਡੀ ਚਲਾਕੀ ਦਾ। ਸਾਫ਼-ਸਾਫ਼ ਕਿਉਂ ਨਹੀਂ ਕਹਿੰਦੇ? ਤੁਸੀਂ ਮੇਰੇ ਥਕੇਵੇਂ ਦੇ ਬਹਾਨੇ ਆਪਣਾ ਥਕੇਵਾਂ ਲਾਹੁਣ ਦੀ ਬਹਾਨਾ ਭਾਲਦੇ ਹੋ।" ਉਹ ਅੱਖ ਮਾਰ ਕੇ ਬੋਲੀ। ਨਵਤੇਜ ਨੇ ਹੱਸਦੇ-ਹੱਸਦੇ ਨੇ ਉਹਦੀ ਗੱਲ ਤੇ ਚੁੰਡੀ ਵੱਢਤੀ। "ਨਹੀਂ ਸੱਚੀਂ, ਮੈਂ ਤੈਨੂੰ ਕੱਲੀ ਨੂੰ ਨਹੀਂ ਖੱਪਣ ਦੇਣਾ। ਆਪਾਂ ਕੱਲ੍ਹ ਐਟਲਾਂਟਿਕ ਸਿਟੀ ਹੋ ਆਈਏ।" "ਉੱਥੇ ਕੀ ਆ?" "ਉੱਥੇ ਮੈਂ ਤੈਨੂੰ ਅਮਰੀਕਾ ਦਾ ਤਾਜ ਮਹਿਲ ਦਿਖਾਉਣ ਲੈ ਕੇ ਜਾ ਰਿਹਾ, ਮੇਰੀ ਜਾਨ।" "ਉਹ ਕੀ ਚੀਜ਼ ਹੈ ਬਈ?" "ਤੂੰ ਚੱਲ ਕੇ ਵੇਖ ਤਾਂ ਸਹੀ। ਨਾਲੇ ਜਾਣ ਤੋਂ ਪਹਿਲਾਂ ਤੇਰੇ ਲਈ ਸਵਿਮ ਸੂਟ ਖਰੀਦਣਾ, ਅਸੀਂ ਬੀਚ ਤੇ ਵੀ ਚੱਲਾਂਗੇ।" "ਹੂੰ, ਤੁਸੀਂ ਮੇਰਾ ਜਲੂਸ ਨਾ ਕਢਾਓ।" "ਉਹ ਮੈਂ ਤਾਂ ਛੁੱਟੀਆਂ ਹੀ ਇਸੇ ਖਾਤਰ ਲਈਆਂ ਨੇ। ਨਾਲੇ ਰਸਤੇ 'ਚ ਗ੍ਰੇਟ ਐਡਵੈਂਚਰ ਅਮਿਊਜ਼ਮੈਂਟ ਪਾਰਕ 'ਚ ਸਫਾਰੀ ਵੀ ਦੇਖਾਂਗੇ। ਕਦੇ ਬਿਨਾਂ ਪਿੰਜਰੇ ਦੇ ਚਿੜੀਆਘਰ ਦੇਖਿਆ ਤੂੰ? ਹਾਥੀ, ਚੀਤੇ, ਖੁੱਲ੍ਹੇ ਸ਼ੇਰ ਫਿਰਦੇ ਦੇਖੇਂਗੀ ਤਾਂ ਤੇਰਾ ਚਿੱਤ ਖੁਸ਼ ਹੋ ਜਾਣਾ। ਮੈਂ ਤਾਂ ਬਸ ਆਪਣੇ ਇਸ ਸ਼ੇਰ ਨੂੰ ਵੇਖ ਕੇ ਹੀ ਬਾਗੋ-ਬਾਗ ਹੋਈ ਪਈ ਆਂ।" ਉਹਦੀ ਕੁਰਸੀ ਦੀ ਬਾਹੀ ਤੇ ਬੈਠੀ ਉਹਦੀ ਦਾੜ੍ਹੀ 'ਚ ਉਂਗਲਾਂ ਫੇਰਦੀ ਉਹ ਬੋਲੀ। ਨਵਤੇਜ ਨੂੰ ਉਹਦੀ ਅਦਾ ਕੁਝ ਐਨੀ ਚੰਗੀ ਲੱਗੀ ਕਿ ਉਹਨੇ ਬਾਹਾਂ 'ਚ ਭਰ ਕੇ ਉਹਨੂੰ ਗੋਦੀ 'ਚ ਬਿਠਾ ਲਿਆ। "ਤੁਹਾਨੂੰ ਹਰ ਵੇਲੇ ਮਸਤੀ ਕਿਉਂ ਸੁੱਝਦੀ ਰਹਿੰਦੀ ਆ? ਅਜੇ ਰਾਤੀਂ ਹੀ ਤਾਂ।" ਉਹਦੇ ਬੁੱਲ੍ਹਾਂ ਤੇ ਇੱਕ ਲਾਜ ਭਰੀ ਮੁਸਕਰਾਹਟ ਸੀ। "ਪਤਾ ਨਹੀਂ ਯਾਰ, ਤੈਨੂੰ ਵੇਖ ਕੇ ਰੱਜ ਹੀ ਨਹੀਂ ਆਉਂਦਾ। ਤੁਹਾਡੀਆਂ ਮਰਦਾਂ ਦੀਆਂ ਖਰਮਸਤੀਆਂ ਹਮੇਸ਼ਾ ਸਾਨੂੰ ਜਨਾਨੀਆਂ ਨੂੰ ਭੁਗਤਣੀਆਂ ਪੈਂਦੀਆਂ ਨੇ।" ਉਹ ਹੱਸ ਕੇ ਬੋਲੀ।
ਸੱਚੋ ਸੱਚੀ ਦੱਸੀਂ ਸਤਵੰਤ, ਕੀ ਇਹਦੇ ਵਿੱਚ ਨਿਰਾ ਵਿਚਾਰੇ ਮਰਦਾਂ ਦਾ ਹੀ ਦੋਸ਼ ਆ? ਇਹ ਤਾਂ ਦੋ ਜਵਾਨ ਦਿਲਾਂ ਦਾ ਅੰਦਰ ਦਾ ਤੂਫਾਨ ਹੁੰਦਾ ਜੋ ਹਰ ਕਿਸੇ ਤੋਂ ਸਾਂਭਿਆ ਨਹੀਂ ਜਾਂਦਾ। ਨਵਤੇਜ। ਹਾਂ, ਜੇ ਮੈਂ ਤੁਹਾਤੋਂ ਕੁਝ ਮੰਗਾਂ ਤਾਂ ਮਨ੍ਹਾ ਤਾਂ ਨਹੀਂ ਕਰੋਗੇ? ਕੁਝ ਗੰਭੀਰ ਹੋ ਕੇ ਉਹ ਬੋਲੀ। ਸਤਵੰਤ, ਤੂੰ ਦੱਸ ਤਾਂ ਸਹੀ, ਨਾਲੇ ਮੇਰਾ ਆਪਣਾ ਤਾਂ ਹੁਣ ਕੁਝ ਵੀ ਨਹੀਂ ਜਿਹੜਾ ਤੈਨੂੰ ਮੰਗਣਾ ਪਵੇ, ਸਭ ਕੁਝ ਤਾਂ ਤੇਰਾ। ਮੈਂ ਸੋਚਦੀ ਹਾਂ ਕਿ ਅਸੀਂ ਵਿਆਹ ਤਾਂ ਕਰਾਉਣਾ ਹੀ ਆ, ਕਿਉਂ ਨਾ ਅਸੀਂ ਅਬੋਰਸ਼ਨ ਬਾਰੇ ਭੁੱਲ ਹੀ ਜਾਈਏ। ਭਲਾ ਇਸ ਅੰਦਰ ਪਲਦੀ ਆਤਮਾ ਦਾ ਕੀ ਕਸੂਰ ਹੈ? ਇਹ ਵੀ ਸਾਡੇ ਪਾਰੰਪਰਿਕ ਪਿਆਰ ਦੀ ਨਿਸ਼ਾਨੀ ਆ। ਤੂੰ ਕੋਈ ਅੰਤਰਜਾਮੀ ਤਾਂ ਨਹੀਂ? ਕੀ ਮਤਲਬ? ਪਤਾ ਨਹੀਂ, ਕੱਲ੍ਹ ਰਾਤ ਦਾ ਮੈਂ ਵੀ ਇਹੀ ਸੋਚੀ ਜਾ ਰਿਹਾ। ਸਾਨੂੰ ਬੇਬੀ ਪਾਲਣ 'ਚ ਤਾਂ ਕੋਈ ਕਠਿਨਾਈ ਹੋਣੀ ਨਹੀਂ। ਨਾਲੇ ਅਸੀਂ ਕਿਹੜਾ ਇੰਡੀਆ 'ਚ ਬੈਠੇ ਹਾਂ ਜਿਹੜਾ ਕੋਈ ਸਾਨੂੰ ਨਮੋਸ਼ੀ ਸਹਿਣੀ ਪਊ। ਲੋਕਾਂ ਨੂੰ ਤਾਂ ਔਲਾਦ ਤਰਸ-ਤਰਸ ਕੇ ਮਿਲਦੀ ਆ, ਮੈਨੂੰ ਤਾਂ ਤੇਰੇ ਮਿਲਾਪ 'ਚ ਦੂਹਰੀ-ਦੂਹਰੀ ਖੁਸ਼ੀ ਨਸੀਬ ਹੋਈ ਆ, ਨਾਲੇ ਪੁੰਨ ਨਾਲੇ ਫਲੀਆਂ। ਉਹ ਨਵਤੇਜ। ਉਹਨੇ ਪ੍ਰਸੰਨਤਾ ਵਿੱਚ ਛਲਕਦੀਆਂ ਅੱਖਾਂ ਨਾਲ ਨਵਤੇਜ ਦਾ ਮੱਥਾ ਚੁੰਮ ਲਿਆ। ਫੋਨ ਦੀ ਘੰਟੀ ਵੱਜੀ। ਡਾਕਟਰ ਹਮੀਦ ਦੀ ਵਹੁਟੀ ਰੇਸ਼ਮਾ ਦਾ ਫੋਨ ਸੀ। ਨਵਤੇਜ ਨੇ ਫੋਨ ਚੁੱਕਿਆ। ਹੈਲੋ, ਕੀ ਹੋ ਰਿਹਾ ਹੈ? ਸਲਾਮ ਭਾਬੀ ਜਾਨ, ਜਰਾ ਸ਼ਾਦੀ ਦੀ ਪਲਾਨਿੰਗ ਹੋ ਰਹੀ ਆ। ਉਹਨੇ ਕੁੱਛੜ ਬੈਠੀ ਸਤਵੰਤ ਦੀਆਂ ਲੇਟਾਂ ਸਵਾਰਦੇ ਨੇ ਕਿਹਾ। ਓਹ ਰੀਅਲੀ? ਕੰਗ੍ਰੈਚੁਲੇਸ਼ਨਸ। ਕੋਈ ਡੇਟ ਫਿਕਸ ਹੋਈ? ਭਲਾ ਆਪਣੀ ਭਾਬੀ ਤੋਂ ਪੁੱਛੇ ਬਿਨਾਂ ਕੋਈ ਡੇਟ ਕਿਵੇਂ ਫਿਕਸ ਕਰ ਸਕਦੇ ਹਾਂ ਅਸੀਂ? ਵੈਸੇ ਅੱਜ ਅਸੀਂ ਵੈਡਿੰਗ ਰਿੰਗ ਸਿਲੈਕਟ ਕਰਨ ਲਈ ਜਾ ਰਹੇ ਹਾਂ। ਵੰਡਰਫੁਲ। ਪਰ ਹਜੇ ਤਾਂ ਅੰਗੇਜਮੈਂਟ ਰਿੰਗ ਵੀ ਬਾਕੀ ਆ। ਨਾਲੇ ਉਹ ਤਾਂ ਸਗੋਂ ਵੈਡਿੰਗ ਬੈੱਡ ਤੋਂ ਵੀ ਮਹਿੰਗੀ ਹੁੰਦੀ ਆ। ਉਹ ਤਾਂ ਭਾਬੀ ਜੀ ਮੈਂ ਉਂਝ ਹੀ ਕਹਿ ਤਾ ਸੀ। ਵੈਸੇ ਤਾਂ ਮੈਂ ਸਤਵੰਤ ਦੇ ਅੱਜ ਸਾਰੇ ਗਹਿਣੇ ਲਿਆਉਣ ਬਾਰੇ ਸੋਚ ਰਿਹਾ। ਨੀਲਮ ਭੈਣ ਜੀ ਵੀ ਨਾਲ ਹੋਣਗੇ ਸਾਡੇ। ਹਾਂ ਸੱਚ, ਤੁਹਾਡੀ ਸਿਸਟਰ ਨੀਲਮ ਵੀ ਅੱਜ ਸ਼ਿਕਾਗੋ ਤੋਂ ਆਉਣ ਵਾਲੀ ਹੈ ਨਾ? ਹਾਂ, ਉਹਨਾਂ ਦੀ ਫਲਾਈਟ 2 ਵਜੇ ਦੀ ਆ। ਅਸੀਂ ਏਅਰਪੋਰਟ ਤੋਂ ਸਿੱਧੇ ਹੀ ਸ਼ਾਪਿੰਗ ਲਈ ਚਲੇ ਜਾਣਾ। ਹਾਂ, ਫਿਰ ਸ਼ਾਮ ਨੂੰ ਡਿਨਰ 'ਤੇ ਇੱਧਰ ਹੀ ਆ ਜਿਓ। ਅੱਜ ਤੁਹਾਡੇ ਯਾਰਾਂ ਦੀ ਮਜਲਿਸ ਸਾਡੇ ਘਰ ਜੰਮ ਰਹੀ ਆ। ਪ੍ਰੋਫੈਸਰ ਆਨੰਦ ਵੀ ਆ ਰਹੇ ਨੇ, ਡਾਕਟਰ ਫਾਰੂਕ, ਸੀਮਾ ਅਰੋੜਾ, ਨਿਊਯਾਰਕ ਵਾਲੇ ਡਾਕਟਰ ਸਿੱਧੂ ਤੇ ਹੋਰ ਵੀ ਕਈ ਜਣੇ। ਨੀਲਮ ਨੂੰ ਵੀ ਨਾਲ ਲੈ ਆਉਣਾ। ਅੱਜ ਤੁਹਾਡੀ ਸ਼ਾਦੀ ਦਾ ਐਲਾਨ ਵੀ ਅਸੀਂ ਇੱਥੇ ਹੀ ਕਰ ਦਾਂਗੇ। ਸਤਵੰਤ ਕਿੱਥੇ ਆ? ਸਿਰਫ ਇੱਕ ਗਿੱਠ ਦੀ ਦੂਰੀ ਤੇ। ਉਹਨੇ ਪਿਆਰ ਨਾਲ ਉਹਦੇ ਕੰਨ ਤੇ ਪੋਲੀ ਜਿਹੀ ਦੰਦੀ ਵੱਢੀ। ਸਮਝ ਗਈ। ਤਾਂ ਫਿਰ ਐਨੀ ਨਜ਼ਦੀਕੀ ਦੀ ਹਾਲਤ 'ਚ ਮੈਂ ਕਬਾਬ 'ਚ ਹੱਡੀ ਨਹੀਂ ਬਣਨਾ ਚਾਹੁੰਦੀ। ਉਹਨੂੰ ਮੇਰਾ ਹੈਲੋ ਕਹਿ ਦੇਣਾ। ਸ਼ਾਮੀਂ 8 ਵਜੇ ਆਉਣਾ ਨਾ ਭੁੱਲਣਾ। ਨੀਲਮ ਦੀ ਫਲਾਈਟ ਐਨ ਵਕਤ ਸਿਰ ਆ ਪਹੁੰਚੀ। ਉਹ ਤਾਂ ਸਤਵੰਤ ਨੂੰ ਦੇਖਦਿਆਂ ਸਾਰ ਉਹਨੂੰ ਚਿੰਬੜ ਗਈ। ਇੱਕੋ ਸਾਹੇ ਉਹਦੇ ਮੂੰਹ ਤੇ ਕਿੰਨੇ ਸਾਰੇ ਚੁੰਮਨਾਂ ਦੀ ਬੁਛਾੜ ਕਰਤੀ। ਬਈ ਮੰਨ ਗਏ ਵੀਰੇ ਤੇਰੀ ਸਿਲੈਕਸ਼ਨ ਨੂੰ। ਤੂੰ ਤਾਂ ਕਹਿੰਦਾ ਸੀ ਨਿਰੀ ਸੋਹਣੀ ਆ ਬਸ, ਪਰ ਐਨੀ ਸੋਹਣੀ। ਸਤਵੰਤ ਆਪਣੀ ਪ੍ਰਸ਼ੰਸਾ ਤੇ ਗਦਗਦ ਹੋ ਰਹੀ ਸੀ।
ਕੋਈ ਅੱਧੇ ਘੰਟੇ ਦੀ ਡਰਾਈਵ ਕਰਕੇ ਉਹ ਸਿਲਵਰ ਸਪਰਿੰਗ ਦੇ ਇੰਡੀਅਨ ਬਾਜ਼ਾਰ 'ਚ ਆ ਪਹੁੰਚੇ। ਸਤਵੰਤ ਨੂੰ ਸਭ ਦੁਕਾਨਾਂ ਦਿੱਲੀ ਦੇ ਪਾਲਿਕਾ ਬਾਜ਼ਾਰ ਵਾਂਗ ਲੱਗੀਆਂ। ਜਾਂਦਿਆਂ-ਜਾਂਦਿਆਂ ਉਹ ਇੱਕ ਜਿਊਲਰੀ ਸਟੋਰ ਦੀ ਸ਼ੋਅ ਵਿੰਡੋ ਦੇ ਸਾਹਮਣੇ ਰੁਕ ਕੇ ਵੇਖਣ ਲੱਗ ਪਈ। ਇਹ ਇੱਥੋਂ ਦੀ ਬੈਸਟ ਜੁਐਲਰੀ ਸ਼ਾਪ ਆ। ਟੌਪ ਦੀ ਵੈਰਾਈਟੀ ਹੈ ਇਹਨਾਂ ਦੇ ਕੋਲ। ਜੋ ਕੁਝ ਦੇਖਣਾ ਅੰਦਰ ਚੱਲ ਕੇ ਦੇਖੋ। ਤਿੰਨੋਂ ਜਣੇ ਅੰਦਰ ਚਲੇ ਗਏ। ਨਵਤੇਜ ਠੀਕ ਹੀ ਕਹਿੰਦਾ ਸੀ, ਉਹ ਸਟੋਰ ਕਾਫੀ ਵੱਡਾ ਸੀ। ਸਤਵੰਤ ਇੰਨੇ ਸਾਰੇ ਗਾਹਕ ਦੇਖ ਕੇ ਹੈਰਾਨ ਹੋ ਰਹੀ ਸੀ। ਇਹਨਾਂ ਸਟੋਰਾਂ ਤੇ ਵੀਕਐਂਡ ਤੇ ਇੰਨੀ ਭੀੜ ਹੁੰਦੀ ਆ, ਨਵਤੇਜ ਨੇ ਦੱਸਿਆ। ਤੇ ਉਹ ਸੇਲਜ਼ ਗਰਲਜ਼ ਨਾਲ ਜੇਵਰ ਸਿਲੈਕਟ ਕਰਨ ਵਿੱਚ ਰੁੱਝ ਗਏ। ਨੀਮਲ ਨੂੰ ਜਿਊਲਰੀ ਲੈਣ 'ਚ ਜਿਵੇਂ ਮੁਹਾਰਤ ਹਾਸਲ ਸੀ। ਉਹਨਾਂ ਨੇ ਪੂਰੇ 1 ਕੈਰੇਟ ਦੀ ਹੀਰੇ ਦੀ ਅੰਗੇਜਮੈਂਟ ਰਿੰਗ ਪਸੰਦ ਕੀਤੀ, ਇੱਕ ਮਾਡਰਨ ਜਿਹਾ ਵੈਡਿੰਗ ਬੈਂਡ, ਗਲੇ ਦਾ ਇੱਕ ਐਕਸਪੈਂਸਿਵ ਸੈੱਟ ਝੁਮਕਿਆਂ ਸਮੇਤ। ਤੇ ਨੀਲਮ ਨੇ ਸਤਵੰਤ ਲਈ ਆਪਣੇ ਵੱਲੋਂ ਇੱਕ ਦਰਜਨ ਮੀਨੇ ਵਾਲੀਆਂ ਵੰਗਾਂ ਤੇ ਟਿੱਕਾ ਵੀ ਪਸੰਦ ਕੀਤਾ। ਲਓ ਜੀ, ਤੁਸੀਂ ਆਪਣਾ ਦਾਜ ਸੰਭਾਲੋ, ਨਵਤੇਜ ਨੇ ਹੱਸਦੇ ਹੋਏ ਜੇਵਰਾਂ ਦੇ ਦੋ ਡੱਬੇ ਸਤਵੰਤ ਦੇ ਹਵਾਲੇ ਕਰਦਿਆਂ ਕਿਹਾ। ਸਤਵੰਤ ਨੇ ਬਿਨਾਂ ਕੁਝ ਕਿਹਾ ਉਹਦੇ ਗਲ ਵਿੱਚ ਪਾਈ ਬਾਂਹ ਹੋਰ ਵੀ ਪਿੱਢੀ ਕਰ ਲਈ। ਉਹ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਔਰਤ ਸਮਝ ਰਹੀ ਸੀ। ਹੁਣ ਉਹਦਾ ਦੁਲਹਨ ਬਣਨ ਦਾ ਚਾਅ ਪੂਰਾ ਹੋ ਜਾਊਗਾ, ਛੇਤੀ ਇੱਕ ਮਾਂ ਹੋਣ ਦਾ ਵੀ। ਉਸੇ ਹੁਲਾਸ ਵਿੱਚ ਉਸ 'ਤੇ ਇੱਕ ਅਜੀਬ ਜਿਹਾ ਨਿਖਾਰ ਸੀ। ਉਹ ਨਵਤੇਜ ਵੱਲ ਜਿਸ ਤਰ੍ਹਾਂ ਪ੍ਰਸ਼ੰਸਾ ਭਰੀਆਂ ਨਜ਼ਰਾਂ ਨਾਲ ਤੱਕ ਰਹੀ ਸੀ, ਨਵਤੇਜ ਦੀ ਵਾਹ ਨਹੀਂ ਸੀ ਚੱਲ ਰਹੀ। ਨੀਲਮ ਨੂੰ ਆਪਣੇ ਵੀਰ ਤੇ ਹੋਣ ਵਾਲੀ ਭਾਬੀ ਦੀ ਇਹ ਰੋਮਾਂਟਿਕ ਮੁੰਦਰਾ ਵੇਖ ਕੇ ਆਪਣਾ ਜ਼ਮਾਨਾ ਯਾਦ ਆ ਰਿਹਾ ਸੀ। ਚਲੋ ਹੁਣ ਬਾਕੀ ਸਭ ਘਰ ਚੱਲ ਗਏ, ਨੀਲਮ ਨੇ ਮਖੌਲ ਕਰਦੀ ਹੋਈ ਨੇ ਨਵਤੇਜ ਦੀ ਪਿੱਠ ਤੇ ਹੱਥ ਰੱਖਿਆ ਹੀ ਸੀ ਕਿ ਦੋ ਤਕੜੇ-ਤਕੜੇ ਕਾਲੇ ਆਦਮੀਆਂ ਨੇ, ਜਿਹੜੇ ਗਾਹਕਾਂ ਦੀ ਭੀੜ 'ਚ ਸੌਦਾ ਲੈਣ ਦੇ ਬਹਾਨੇ ਆਏ ਹੋਏ ਸਨ, ਆਪਣੇ ਸਿਰਾਂ ਤੋਂ ਟੋਪੇ ਥੱਲੇ ਖਿੱਚ ਕੇ ਨਕਾਬ ਬਣਾ ਲਏ ਤੇ ਰਿਵਾਲਵਰ ਕੱਢ ਕੇ ਅਚਾਨਕ ਗੋਲੀ ਦਾ ਫਾਇਰ ਉੱਪਰ ਨੂੰ ਕਰਤਾ। ਨਾਲ ਹੀ ਦੋਵੇਂ ਇੱਕੋ ਸਾਥ ਕੜਕਦੀ ਆਵਾਜ਼ 'ਚ ਬੋਲੇ, "This is a hold up. Nobody moves. ਕੋਈ ਨਹੀਂ ਹਿੱਲੇਗਾ ਆਪਣੀ ਜਗ੍ਹਾ ਤੋਂ।" ਉਹਨਾਂ 'ਚੋਂ ਇੱਕ ਜਣਾ ਕਾਊਂਟਰ ਤੇ ਪਏ ਜੇਵਰ ਸਮੇਟਣ ਲੱਗ ਪਿਆ। ਸਾਰੇ ਪਾਸੇ ਅਚਾਨਕ ਦਹਿਸ਼ਤ ਫੈਲ ਗਈ। ਨਵਤੇਜ ਨੇ ਨੀਲਮ ਤੇ ਸਤਵੰਤ ਦੀ ਹਿਫਾਜ਼ਤ ਕਰਨ ਲਈ ਆਪਣੀਆਂ ਬਾਹਾਂ ਖਿਲਾਰ ਕੇ ਡੱਕਣ ਦਾ ਸੰਕੇਤ ਕੀਤਾ। ਦੋਵੇਂ ਡਰ ਕੇ ਉਹਦੇ ਪਿੱਛੇ ਖਲੋ ਗਈਆਂ। ਇੱਕ ਕੋਨੇ 'ਚ ਖਲੋਤੇ ਸਟੋਰ ਦੇ ਸਿਕਿਉਰਿਟੀ ਗਾਰਡ ਨੇ ਇੱਕ ਡਾਕੂ ਵੱਲ ਸੇਧ ਬੰਨ੍ਹ ਕੇ ਗੋਲੀ ਚਲਾਤੀ, ਜੋ ਉਹਦੇ ਪੱਟ ਤੇ ਜਾ ਵੱਜੀ। ਡਾਕੂਆਂ ਨੂੰ ਜਿਵੇਂ ਲੈਣੇ ਦੇ ਦੇਣੇ ਪੈ ਗਏ ਹੋਣ। ਜ਼ਖਮੀ ਡਾਕੂ ਦੇ ਸਾਥੀ ਨੇ ਜਵਾਬੀ ਫਾਇਰ ਕੀਤਾ। ਫਿਰ ਸ਼ਾਇਦ ਦੂਜੇ ਪਾਸਿਓਂ ਹੋਰ ਗੋਲੀ ਚੱਲੀ। ਕਿਧਰੇ ਕ੍ਰਾਸ ਫਾਇਰਿੰਗ ਵਿੱਚ ਗੋਲੀ ਨਵਤੇਜ ਦੀ ਪੁੜਪੁੜੀ 'ਚ ਜਾ ਲੱਗੀ, ਜਿਹਦੇ ਵਿੱਚੋਂ ਨਿਕਲੀ ਲਹੂ ਦੀ ਤਤੀਰੀ ਕੋਲ ਖੜ੍ਹੀ ਸਤਵੰਤ ਦੇ ਮੱਥੇ 'ਚ ਜਾ ਪਈ।
ਉਹਨੇ ਭਿਆਨਕ ਚੀਕ ਮਾਰੀ ਤੇ ਨਵਤੇਜ ਦੇ ਡਿੱਗਦੇ ਸਰੀਰ ਨੂੰ ਸਹਾਰਾ ਦੇਣਾ ਵੀ ਚਾਹਿਆ, ਪਰ ਉਹਦਾ ਅਚਾਨਕ ਪੀਲਾ ਹੋ ਰਿਹਾ ਖੌਫਨਾਕ ਚਿਹਰਾ ਦੇਖ ਕੇ ਉਹ ਬਰਦਾਸ਼ਤ ਨਾ ਕਰ ਸਕੀ ਤੇ ਆਪ ਵੀ ਬੇਹੋਸ਼ ਹੋ ਕੇ ਉਹਦੇ ਨਾਲ ਹੀ ਫਰਸ਼ ਤੇ ਢਹਿ ਢੇਰੀ ਹੋ ਗਈ। ਜੇਵਰ ਦੇ ਡੱਬੇ 'ਚੋਂ ਡਿੱਗੀਆਂ ਵੰਗਾਂ ਉਹਦੀ ਸੱਖਣੀ ਵੀੜੀ ਹੇਠਾਂ ਖਿਲਰੀਆਂ ਪਈਆਂ ਸੀ। ਵਿਰਲਾਪ ਕਰ ਰਹੀ ਨੀਲਮ ਕਿੰਨੇ ਚਾਵਾਂ ਨਾਲ ਆਪਣੇ ਵੀਰ ਦਾ ਵਸਦਾ ਘਰ ਦੇਖਣ ਆਈ ਸੀ, ਪਰ ਉਹਨੂੰ ਕੀ ਪਤਾ ਸੀ ਕਿ ਉਹਦੀ ਭਰਾ ਦੀ ਅੰਸ਼ ਇਸ ਨਾ ਬਣ ਸਕਣ ਵਾਲੀ ਭਾਬੀ ਦੀ ਕੁੱਖ 'ਚ ਪਲ ਰਹੀ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। Punjabi Awaz Khaniyan ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।